ਸੋ ਲਓ ਜੀ ਗਾਇਸ, 12 ਵੱਜ ਚੁੱਕੇ ਆ। ਬਾਹਰ ਦਾ ਵਿਊ ਤੁਹਾਨੂੰ ਗਾਇਸ, 12 ਵੱਜ ਗਏ ਆ ਤੇ ਇੱਥੇ ਲੰਡਨ ਦੀ ਆ ਤੁਸੀਂ ਦੇਖ ਸਕਦੇ ਹੋ। Oh my goodness, so beautiful. ਚਲੋ ਸਾਰੇ ਮਿਲ ਕੇ ਕਰਦੇ ਆ ਇੰਜੋਏ ਤੇ ਮਨਾਉਂਦੇ ਆ ਨਵਾਂ ਸਾਲ। ਵਾਹਿਗੁਰੂ ਜੀ ਸਾਰੇ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ, ਚੜ੍ਹਦੀ ਕਲਾ। ਸੋ ਲਓ ਜੀ ਗਾਇਸ, 12 ਵੱਜ ਚੁੱਕੇ ਆ, 5 ਮਿੰਟ ਉੱਤੇ ਹੋ ਗਏ ਆ। ਲਓ ਜੀ, ਨਵਾਂ ਸਾਲ ਹੋ ਚੁੱਕਾ ਸ਼ੁਰੂਆਤ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਸਾਰੇ ਦੇ ਘਰਾਂ ਵਿੱਚ ਖੁਸ਼ੀਆਂ ਤੇ ਚੜ੍ਹਦੀ ਕਲਾ ਤੇ ਸਾਰੇ ਖੁਸ਼ ਰਹਿਣ, ਸਾਰੇ ਦੇ ਦਿਲ ਦੀਆਂ ਇੱਛਾਵਾਂ ਪੂਰੀਆਂ ਕਰਿਓ। ਸੋ ਚੱਲਦੇ ਆਊਟਸਾਈਡ ਤੇ ਦਿਖਾਲਦੇ ਆ ਬਾਹਰ ਦਾ ਵਿਊ ਤੁਹਾਨੂੰ ਗਾਇਸ। 12 ਵੱਜ ਗਏ ਆ ਤੇ ਇੱਥੇ ਲੰਡਨ ਦੀ ਆ ਤੁਸੀਂ ਦੇਖ ਸਕਦੇ ਹੋ। Oh my goodness, so beautiful. ਚਲੋ ਸਾਰੇ ਮਿਲ ਕੇ ਕਰਦੇ ਆ ਇੰਜੋਏ ਤੇ ਮਨਾਉਂਦੇ ਆ ਨਵਾਂ ਸਾਲ। ਵਾਹਿਗੁਰੂ ਜੀ ਸਾਰੇ ਦੇ ਘਰਾਂ ਵਿੱਚ ਖੁਸ਼ੀਆਂ, ਖੇੜੇ, ਚੜ੍ਹਦੀ ਕਲਾ ਤੇ ਚੰਗੀ ਚੰਗੀ ਉਹਨਾਂ ਦੀ ਹੈਲਥ ਤੇ ਸਾਰੀ ਪ੍ਰੋਬਲਮਾਂ ਤੋਂ ਛੁਟਕਾਰਾ ਮਿਲ ਜੇ ਤੇ ਸਰਬੱਤ ਦਾ ਭਲਾ ਹੋਵੇ। ਵਾਹਿਗੁਰੂ ਸਾਰੇ ਦੇ ਘਰਾਂ ਵਿੱਚ ਖੁਸ਼ੀਆਂ ਲੈ ਕੇ ਆਇਓ। ਵਾਹਿਗੁਰੂ ਜੀ ਨਵਾਂ ਸਾਲ ਆਵੇ, ਸਾਰੇ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ। ਸੋ ਗਾਇਸ, ਇਹ ਲੰਡਨ ਦੀ ਇਹ ਹੈਗਾ ਨਿਊ ਈਅਰ ਤੇ ਬਹੁਤ ਹੀ ਜ਼ਿਆਦਾ ਇੱਥੇ ਨਾ ਲਾਈਕ ਕਰਦੇ ਆ। ਹਜੇ ਤੇ ਅਸੀਂ ਸਿਟੀ 'ਚ ਨਹੀਂ ਗਏ, ਅਸੀਂ ਤੇ ਆਪਣੇ ਘਰਾਂ ਵਿੱਚ ਆ। ਮੈਂ ਆਪਣੀ ਬੈਲਕਨੀ 'ਚੋਂ ਦੇਖਣ ਡਈ ਆ। ਓ ਮਾਈ ਗੋਡ, ਆ ਨਿਊ ਈਅਰ ਸੈਲੀਬ੍ਰੇਟ ਹੋਣ ਡਿਆ ਤੇ ਬੱਚੇ ਵੀ ਨਾਲ ਸ਼ੋਰ ਗੋਰ ਕਰਨ ਡਏ ਆ। ਚਲੋ ਕਰੋ ਇੰਜੋਏ ਤੇ ਅਸੀਂ ਵੀ ਕਰਦੇ ਆ ਤੁਹਾਡੇ ਨਾਲ ਇੰਜੋਏ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਤੇ ਭਰਾਵਾਂ ਨੂੰ, ਨਵੇਂ ਸਾਲ ਦੀਆਂ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਸ਼ੁਭਕਾਮਨਾ। ਅਸੀਂ ਕੀਤੀ ਸ਼ੁਰੂਆਤ ਬ੍ਰੇਕਫਾਸਟ ਤੋਂ। ਫਤਿਹ ਸਿੰਘ ਦਾ ਕਰਦੇ ਪਏ ਆ ਬ੍ਰੇਕਫਾਸਟ। ਸੋ ਯਮੀ। ਅੱਜ ਫਤਿਹ ਸਿੰਘ ਨੇ ਲਿਆਏ ਰਾਈਸ ਕ੍ਰਿਸਪੀ ਐਂਡ ਲਾਇਨ। ਸੋ ਫਤਿਹ ਸਿੰਘ ਕਰਦਾ ਆਪਣਾ ਬ੍ਰੇਕਫਾਸਟ ਤੇ ਮਿਲਦੇ ਆ ਗਾਇਸ ਤੁਹਾਨੂੰ ਅਸੀਂ ਹੁਣੇ। ਸੋ ਲਓ ਜੀ ਗਾਇਸ, ਡੇਲੀ ਰੂਟੀਨ ਦੀ ਹੋ ਚੁੱਕੀ ਸ਼ੁਰੂਆਤ ਨਵੇਂ ਸਾਲ ਦੀ। ਅੱਜ ਫਸਟ ਵਲੌਗ ਆ ਦੋ।
Oh my God.
So first vlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ। ਸੋ ਲਓ ਜੀ ਗਾਇਸ, ਇਹਨੂੰ ਪਹਿਲਾਂ ਆਹ ਦੇਖੋ, ਓ ਮਾਈ ਗੋਡ, ਨਵਾਂ ਸਾਲ ਆ ਤੇ ਘਰ ਦਾ ਹਾਲ, ਓ ਮਾਈ ਗੋਡ। ਇਹਨੂੰ ਫਟਾਫਟ ਕਰਦੇ ਆ ਟਾਈਡੀ ਅਪ ਤੇ ਮਿਲਦੇ ਆ ਹੁਣੇ ਤੁਹਾਨੂੰ।
ਸੋ ਲਓ ਜੀ ਗਾਇਸ, ਸਾਰਾ ਕੁਝ ਹੋ ਚੁੱਕਾ, tidy up and clean everything. ਮੈਂ ਟੇਬਲ ਐਵਰੀਥਿੰਗ ਰਾਤ ਨੂੰ ਕਰ ਦਿੱਤਾ ਸੀ। So everything is clean. Let's go outside. Actually outside ਦਿਖਾਇਆ, ਉੱਧਰਲੀ ਸਾਈਡ ਤੇ ਦਿਖਾਲਦੀ ਆ ਤੁਹਾਨੂੰ। Let's go inside. Good morning guys. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਨਾਲ, ਅਸੀਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ ਗਾਇਸ, ਡੇਲੀ ਰੂਟੀਨ ਦੀ ਹੋ ਚੁੱਕੀ ਹੈ ਸ਼ੁਰੂਆਤ ਮਾਰਨਿੰਗ ਵਲੌਗ ਚੋਂ। ਸੋ ਮਾਰਨਿੰਗ ਦਾ ਟਾਈਮ ਆ ਤੇ ਸਾਰੇ ਆਪਣੇ ਕੰਮਾਂ ਕਾਰਾਂ ਨੂੰ ਚੱਲੇ ਆ। ਐਕਚੁਅਲੀ ਹਜੇ ਤਾਂ ਛੁੱਟੀਆਂ ਆ, ਕੰਮਾਂ ਕਾਰ ਹਜੇ ਨਹੀਂ। ਸੋ you know, good morning ਇਸ ਕਰਕੇ ਕਿ ਨਵੇਂ ਸਾਲ ਦੀ ਪਹਿਲੀ ਗੁੱਡ ਮਾਰਨਿੰਗ, ਸਾਰਿਆਂ ਨੂੰ ਪਿਆਰ ਵਾਲੀ ਸਤਿ ਸ਼੍ਰੀ ਅਕਾਲ। ਐਂਡ ਸਵੇਰੇ ਸਵੇਰੇ ਕਿੰਨੀ ਵਧੀਆ bird, oh my God, so beautiful. But raining ਹੋ ਗਈ ਸਟਾਰਟ ਨਵੇਂ ਸਾਲ ਦੀ, ਨਵੇਂ ਸਾਲ 'ਚ ਰੇਨਿੰਗ ਪੈ ਗਈ। Oh my goodness, so look so beautiful. So let's go inside.
ਮਿਰਤ ਨ ਜਨਮ ਜੜਾ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ ਕਰੇ, ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ ਕਰੇ, ਜੇ ਸਤਿਗੁਰ ਨਦਰ ਕਰੇ ਕਰੇ, ਜੇ ਸਤਿਗੁਰ ਨਦਰ ਕਰੇ, ਵਾਹਿ ਵਾਹਿਗੁਰੂ।
So guys, finally ਨਾ ਗੁਰਦੁਆਰੇ ਹੋ ਕੇ ਫਿਰ ਅਸੀਂ ਆਏ ਥੋੜ੍ਹੀ ਜਿਹੀ ਸ਼ਾਪਿੰਗ। ਮੈਂ ਕਿਹਾ ਚਲੋ ਸ਼ਾਪਿੰਗ ਲੈ ਲੈਂਦੇ ਹਾਂ ਤੇ ਸ਼ਾਪਿੰਗ ਲੈਣ ਆਈ ਹਾਂ ਤੇ ਇੱਥੇ ਮੈਂ ਥੋੜ੍ਹੀ ਜਿਹੀ ਬੱਚਿਆਂ ਲਈ ਲਈ ਜੈਲੀ, ਬਲੈਕ ਪੈਪਰਸ ਵੀ ਲਏ, ਚਾਹੀਦੇ ਸੀ, ਖਤਮ ਹੋ ਗਏ ਸੀ। ਸੋ ਅੱਗੇ ਚੱਲਦੇ ਹਾਂ, ਵੇਖਦੇ ਹਾਂ ਕੀ ਲੈਣਾ। Chocolate? No, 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 no chocolate. ਨਵਾਂ ਸਾਲ ਆ, ਘਰ ਵਿੱਚ ਦੁੱਧ ਤੇ ਚਾਹੀਦਾ। ਸੋ ਲਓ ਜੀ ਗਾਇਸ, ਇੱਥੇ ਲੈਣ ਲੱਗੀ ਹਾਂ ਦੁੱਧ। ਮੈਂ ਕਿਹਾ ਚਾਰ ਇੱਕੋ ਵਾਰੀ ਲੈ ਜਾਂਦੀ ਹਾਂ, ਫਿਰ ਸਕੂਲ ਨੈਕਸਟ ਵੀਕ ਓਪਨ ਹੋਣੇ ਆ, ਫਿਰ ਆਵਾਂਗੇ। ਸੋ ਹੁਣੇ ਹੀ ਲੈ ਲੈਣੀ ਆ ਚਾਰ। ਚਾਰ ਲੈ ਲਏ ਮੈਂ ਮਿਲਕ ਵਾਲੇ ਬਾਟੇ। ਐਂਡ ਸੋ ਬਹੁਤ ਜ਼ਿਆਦਾ ਹੈਵੀ ਹੋ ਗਿਆ ਮੇਰੀ ਬਾਂਹ ਦੇ ਉੱਤੇ। ਸੋ ਮੈਂ ਇੱਥੇ ਰੱਖਿਆ ਤੇ ਚੁੱਕਿਆ ਨਹੀਂ ਜਾਂਦਾ, ਤੇ ਫਿਰ ਮੈਂ ਕਿਹਾ ਚਲ ਇੱਥੇ ਰੱਖ ਕੇ ਫਿਰ ਜਾਂਦੀ ਹਾਂ ਅੱਗੇ, ਅੱਗੋਂ ਲੈਂਦੀ ਹਾਂ ਸਾਰਾ ਸਮਾਨ। ਸੋ ਲਓ ਜੀ, ਇੱਥੇ ਮੈਂ ਲਏ ਆ ਫਤਿਹ ਸਿੰਘ ਦੇ ਐਂਡ ਤੇਗ ਗਰੁੱਪ ਵਾਸਤੇ ਕ੍ਰਿਪਸ। ਸੋ ਬੱਚੇ ਕਹਿੰਦੇ, "ਮੰਮੀ, ਸਾਡੇ ਵਾਸਤੇ ਕੁਛ ਲੈ ਕੇ ਆਈਂ।" ਮੈਂ ਕਿਹਾ ਡੈਫੀਨੇਟਲੀ ਲੈ ਕੇ ਆਉਂਗੀ। ਸੋ ਲਓ ਜੀ, ਮੈਂ ਬੱਚੇ ਲਈ ਲੈ ਕੇ ਆਈ ਹਾਂ ਕ੍ਰਿਪਸ। ਸੋ ਲਓ ਜੀ, ਭਰ ਚੁੱਕੇ ਐਨੀ 2 for free pound. ਸੋ ਦੋ ਐਨੀ ਦੋ ਹੈਗੇ ਆ, 3 ਪਾਉਂਡ ਦੇ। ਸੋ ਆਂਟੀ ਪਲੀਜ਼ ਸਾਈਡ ਤੇ। ਸੋ ਲਓ ਜੀ ਗਾਇਜ਼, ਇੱਥੇ ਸਾਰਾ ਸਮਾਨ ਲੈ ਕੇ ਨਾ ਹੁਣ ਚੱਲਦੀ ਹਾਂ ਅੱਗੇ। ਅੱਗੇ ਦੇਖਦੀ ਹਾਂ ਮੈਂ ਕੀ ਲੈਣਾ ਆ।
ਸੋ ਲਓ ਜੀ, ਇੱਥੇ ਦੁੱਧ ਰੱਖ ਕੇ ਨਾ ਤੇ ਹੁਣ ਮੈਂ ਲੈਣਾ ਇੱਥੋਂ ਵਾਈਪਸ ਐਂਡ ਹੈਂਡ ਵਾਸ਼। ਸੋ ਇੱਥੋਂ ਮੈਂ ਲਿਆ ਹੈਂਡ ਵਾਸ਼ ਐਂਡ ਇੱਕ ਵਾਈਪਸ। ਸੋ ਹੁਣ ਰੱਖ ਕੇ ਫਿਰ ਮੈਂ ਅੱਗੇ ਗਈ ਹਾਂ, ਅੱਗੇ ਮੈਂ ਲੈਣੇ ਆ ਟਿਸ਼ੂ। ਸੋ ਲਓ ਜੀ ਗਾਇਸ, ਇੱਥੋਂ ਲੈ ਲਿਆ ਟਿਸ਼ੂ। ਸੋ ਟਿਸ਼ੂ ਵੀ ਚੱਕ ਲਏ ਆ ਤੇ ਮੈਂ ਕਿਹਾ ਨਾਲ ਟਿਸ਼ੂ ਵੀ ਲੈ ਲੈਂਦੇ ਆ ਨਾ, ਫਿਰ ਘਰ ਜਾ ਕੇ ਰੋਟੀ ਵਗੈਰਾ ਬਣਾਉਣੀ ਆ। ਤੇ ਹੁਣ ਫਟਾਫਟ ਕਰ ਲੈਂਦੇ ਆ ਤੇ ਜੋ ਜੋ ਸਮਾਨ ਲੈਣਾ, ਇੱਕ ਮੈਂ ਕਿਹਾ ਚਾਕਲੇਟ ਵੀ ਲੈ ਲੈਂਦੇ ਆ ਬੱਚਿਆਂ ਵਾਸਤੇ ਚਾਕਲੇਟ। ਸੋ ਲਓ ਜੀ, ਚਾਕਲੇਟ ਲੈ ਲਈ। ਹੁਣ ਟੀ ਰਹਿ ਗਈ ਆ, ਮੈਂ ਟੀ ਵੀ ਲੈ ਕੇ ਆਉਂਦੀ ਆ। ਸੋ ਮੈਂ ਕਿਹਾ ਚੱਲ ਟੀ ਵੀ ਲੈ ਲੈਂਦੀ ਆ, ਟੀ ਐਂਡ ਸ਼ੂਗਰ। ਸੋ ਲਓ ਜੀ ਗਾਇਸ, ਇੱਥੇ ਮੈਂ ਲੈ ਲਈ ਟੀ। ਟੀ ਨਾ ਸਾਡੀ ਹੋ ਗਈ ਸੀ ਫਿਨਿਸ਼, ਮੈਂ ਕਿਹਾ ਚੱਲ ਲੈ ਲੈਂਦੀ ਆ। ਸੋ ਲਓ ਜੀ, ਟੀ ਵੀ ਲੈ ਲਈ ਹੈ ਤੇ ਹੁਣ ਚੱਲਦੇ ਆ ਫਟਾਫਟ, ਇੱਕ ਲੈਣੀ ਫੈਰੀ। ਸੋ ਲਓ ਜੀ, ਫੈਰੀ ਵੀ ਲੈ ਲਈ ਹੈ ਤੇ ਹੁਣ ਮੈਂ ਰੱਖਦੀ ਹਾਂ ਸਾਰਾ ਸਮਾਨ ਟਿੱਲ ਤੇ। ਤੇ ਲਓ ਜੀ, ਮੈਂ ਟਿੱਲ ਤੇ ਰੱਖ ਕੇ ਲੈ ਕੇ ਆ ਚੁੱਕੀ ਹਾਂ ਬਾਹਰ ਨੂੰ।
ਸੋ ਲਓ ਜੀ, ਲੈ ਲਈ ਸ਼ਾਪਿੰਗ ਤੇ ਚੱਲਦੇ ਆ ਫਟਾਫਟ ਘਰ ਨੂੰ ਤੇ ਮਨਾਉਂਦੇ ਆ New Year. Happy New Year everyone. So Happy New Year.
So guys, finally ਮੈਂ ਨਾ ਘਰ ਆਈ ਤੇ ਇੱਥੇ ਨਾ ਇਹਨਾਂ ਨੇ ਪਹਿਲੇ ਹੀ ਚੀਜ਼ ਬ੍ਰੈਡ ਬਣਾਏ ਤੇ ਆ ਵੇਖੋ ਫਤਿਹ ਦਾ ਹਿੱਚ ਲਿਖਿਆ ਹਰ ਮੈਦਾਨ ਫਤਿਹ ਤੇ ਹਿੱਚ ਕੈਚਅਪ ਦੇ ਨਾਲ ਲਿਖ ਕੇ ਤੇ ਇਹ ਕਰਦੇ ਪਏ ਇੰਜੋਏ। ਤੇ ਮੈਨੂੰ ਕਹਿੰਦਾ, "ਮੰਮੀ, ਮੇਰੀ ਵੀ ਨਾ ਵੀਡੀਓ ਬਣਾ ਦੀਂ, ਨਵਾਂ ਸਾਲ ਹੈਗਾ," ਤੇ ਸਾਰਿਆਂ ਨੂੰ ਵਧਾਈਆਂ ਦੇਣ ਡਿਆ। ਹੁਣ ਮੈਂ ਕਰਾਉਣੀ ਤੁਹਾਡੀ ਫਤਿਹ ਸਿੰਘ ਨਾਲ ਗੱਲ। ਸੋ ਲਓ ਜੀ ਗਾਇਸ, ਇੱਥੇ ਨਾ ਅਸੀਂ ਬਣਾਇਆ ਸੀ ਪਾਸਤਾ ਯੰਮੀ ਯੰਮੀ। ਕਹਿੰਦੇ ਨਵਾਂ ਸਾਲ ਆ, ਕੁਛ ਸਪੈਸ਼ਲ ਬਣਾ। ਮੈਂ ਕਿਹਾ ਚਲ ਅੱਜ ਪਾਸਤਾ ਬਣਾ ਲੈਂਦੇ, ਕੱਲ੍ਹ ਨੂੰ ਹੋਰ ਕੁਛ ਦੇਖ ਲਾਂਗੇ। ਸੋ ਅੱਜ ਸਾਡਾ ਪਹਿਲਾ ਵਲੋਗ ਆ ਤੇ ਇਹਦੇ ਵਿੱਚ ਅਸੀਂ ਬਣਾਉਣ ਲੱਗੇ ਆ ਮਟਰ ਐਂਡ ਪਨੀਰ। ਸੋ ਲਓ ਜੀ, ਯੰਮੀ ਯੰਮੀ ਬਣਾਉਂਦੇ ਆ ਮਟਰ ਐਂਡ ਪਨੀਰ। ਤੇ ਨਾ ਅਨੀਅਨ, ਗਾਰਲਿਕ, ਜਿੰਜਰ ਮੈਂ ਸਾਰੇ ਗਰਾਊਂਡ ਕਰ ਲੈਣੇ ਆ ਤੇ ਇੱਥੇ ਮੈਂ ਮਟਰ ਵੀ ਕੱਢ ਲਏ ਆ ਤੇ ਪਨੀਰ ਵੀ ਕੱਢ ਲਿਆ। ਸੋ ਫਟਾਫਟ ਬਣਾਉਂਦੀ ਆ ਤੇ ਇਹਨੂੰ ਨਾ ਅੱਜ ਮੈਂ ਕਿਹਾ ਪੀਸ ਹੀ ਲੈਂਦੀ ਆ। ਕਾਫੀ ਚਿਰ ਦਾ ਨਾ ਮਸਾਲਾ ਪੀਸ ਕੇ ਨਾ ਸਬਜ਼ੀ ਬਹੁਤ ਟੇਸਟੀ ਬਣਦੀ ਆ। ਸੋ ਲਓ ਜੀ ਗਾਇਸ, ਇੱਥੇ ਮੈਂ ਨਾ ਸਬਜ਼ੀ ਇਹਨੂੰ ਮਸਾਲੇ ਨੂੰ ਐਕਚੁਅਲੀ ਪੀਸਣ ਡਈ ਆ, ਸਬਜ਼ੀ ਨੂੰ ਪੀਸਣ ਡਈ ਆ, ਕੀ ਬੋਲੀ ਜਾਂਦੀ ਪੁੱਠਾ ਸਿੱਧਾ। ਸੋ ਲਓ ਜੀ, ਇੱਥੇ ਯੰਮੀ ਯੰਮੀ ਸਾਡਾ ਮਸਾਲਾ ਤੇ ਸਮੈਲ ਬਹੁਤ ਹੀ ਵਧੀਆ ਆ ਰਹੀ ਆ, ਓ ਮਾਈ ਗੋਡ। ਸੋ ਫਤਿਹ ਨੂੰ ਲੱਗੀ ਭੁੱਖ ਤੇ ਫਤਿਹ ਕਹਿੰਦਾ ਪਹਿਲਾਂ ਪਾਸਤਾ ਖਾ ਲਈਏ। ਮੈਂ ਕਿਹਾ ਚਲੋ ਖਾਈਏ। ਸੋ ਮੈਂ ਤੇ ਫਤਿਹ ਤੇ ਮੈਂ ਆਪਣੀ ਚਿੱਲੀ ਕੈਚਅਪ ਪਾ ਲਈ ਆ ਤੇ ਮੈਂ ਤੇ ਫਤਿਹ ਅਸੀਂ ਇੱਕ ਪਲੇਟ 'ਚ ਅੱਜ ਖਾਣ ਲੱਗੇ ਮਾਂ ਪੁੱਤ। ਸੋ ਲਓ ਜੀ, ਇੱਥੇ ਪਲੇਟ ਸਜ ਕੇ ਹੋ ਗਈ ਤਿਆਰ, ਡਿਨਰ ਵੀ ਹੋ ਗਿਆ ਰੈਡੀ ਟੂ ਈਟ। ਐਂਡ ਇੱਥੇ ਗਰਮਾ ਗਰਮ ਡਿਨਰ ਬਣਨ ਡਿਆ ਤੇ ਮਟਰ ਐਂਡ ਪਨੀਰ ਬਣ ਚੁੱਕੀ ਆ। ਪੂੜੀਆਂ ਨਹੀਂ ਬਣਾਈਆਂ ਕਿ ਸਾਰੇ ਨਾ ਕਫ ਕਰਨ ਡੇ ਸੀ, ਖੰਘਣ ਡੇ, ਤੇ ਮੈਂ ਕਿਹਾ ਐਵੇਂ ਬੱਚੇ ਨੇ ਨਾ ਸਕੂਲ ਓਪਨ ਹੋ ਜਾਣੇ ਆ, ਤੇ ਇਸ ਕਰਕੇ ਮੈਂ ਕਿਹਾ ਚੱਲ ਪਹਿਲੇ ਰੋਟੀ ਤੇ ਸਬਜ਼ੀ ਖਾ ਲਓ, ਉਹ ਬੈਟਰ ਰਹਿੰਦਾ ਹੈ ਨਾ, ਪੂੜੀ ਬੰਦ ਕਰੋ ਹੁਣ ਥੋੜ੍ਹਾ ਚਿਰ ਵਾਸਤੇ। ਸੋ ਮੈਂ ਕਿਹਾ ਇੱਕ ਦੋ ਦਿਨ ਠਹਿਰ ਕੇ ਬਣਾਵਾਂਗੇ ਪੂੜੀ। ਸੋ ਲਓ ਜੀ ਗਾਇਸ, ਇੱਥੇ ਨਾ ਮੈਂ ਰੋਟੀ ਬਣਾਉਣ ਡਈ ਹਾਂ। ਮੇਰੀ ਰੋਟੀ ਵਿਲ ਚੁੱਕੀ ਹੈ ਤੇ ਪਾਈ ਤਵੇ 'ਚ ਤੇ ਪੱਕ ਗਈ ਆ ਤੇ ਇੱਥੇ ਮੇਰੀ ਪਲੇਟ ਸਜ ਕੇ ਹੋ ਗਈ ਤਿਆਰ, ਯੰਮੀ ਯੰਮੀ। ਸੋ ਗਾਇਸ, ਇੱਥੇ ਨਾ ਤੁਹਾਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੰਦੀ ਹਾਂ ਤੇ ਆਹ ਮੇਰੀ ਪਹਿਲੀ ਪਲੇਟ ਸਜੀ ਆ ਫਸਟ ਵਲੋਗ ਦੀ। ਸੋ।
2025 the first vlog. So like, share and subscribe ਕਰਿਓ, ਆਪਣਾ ਬਹੁਤ ਸਾਰਾ ਪਿਆਰ ਦਿਓ ਤੇ ਕਮੈਂਟਾਂ ਵਿੱਚ ਵੀ ਪਿਆਰ ਦਿਓ। ਸੋ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ ਡੇਲੀ ਵਲੌਗ ਵਿੱਚ, ਜਿਹੜੇ ਸਾਡੇ ਰੋਜ਼ ਦੇ ਕੰਮ ਆ। ਇੱਧਰ ਮਸ਼ੀਨ ਵੀ ਲੱਗ ਚੁੱਕੀ ਆ। ਸੋ ਹੁਣ ਚੱਲਦੇ ਆ ਅੰਦਰ, ਸਾਰਾ ਕੰਮ ਹੋਇਆ ਖਤਮ। ਸੋ ਲਓ ਜੀ, ਅੱਜ ਫੇਰ ਬਹੁਤ ਸੋਹਣੀਆਂ ਪਟਾਕੇ ਸ਼ਟਾਕੇ ਚੱਲਣ ਦੇ ਆ ਬਾਹਰ ਵਿੰਡੋ ਤੇ ਅਸੀਂ ਦੇਖਿਆ। ਸੋ ਇੱਥੇ ਕਰਦੇ ਆ ਵਲੌਗ ਐਂਡ। ਚੰਗਾ ਲੱਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਨਵੇਂ ਤੇ ਵਧੀਆ ਵਲੌਗ ਨਾਲ, ਤੇ ਆਪਣਾ ਬਹੁਤ ਸਾਰਾ ਪਿਆਰ ਦਿਓ ਤੇ ਬਹੁਤ ਆਪਣਾ ਖਿਆਲ ਰੱਖਿਓ ਤੇ ਵਾਹਿਗੁਰੂ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਬਖਸ਼ਣ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਾਡੇ ਵਲੌਗ ਨੂੰ। Bye guys, look after yourself, bye.